ਆਗਾਮੀ Paris Olympics ਦੇ ਵਿੱਚ ਭਾਰਤ ਦੇ ਤਗਮੇ ਦੀ ਗਿਣਤੀ ਨੂੰ ਵਧਾਉਣ ਦੇ ਲਈ ਕੇਂਦਰ ਸਰਕਾਰ ਨੇ ਖੇਡਾਂ ਦੀਆਂ ਤਿਆਰੀਆਂ ਉੱਤੇ ਰਿਕਾਰਡ 470 ਕਰੋੜ ਰੁਪਏ ਖਰਚ ਕੀਤੇ ਹਨ। ਇਹ ਰਕਮ ਭਾਰਤ ਦੀਆਂ 16 ਖੇਡਾਂ ਦੀਆਂ ਤਿਆਰੀਆਂ ਤੇ ਖਰਚ ਕੀਤੀ ਗਈ ਹੈ। ਇਹ ਬਹੁ ਖੇਡ ਮੁਕਾਬਲਾ ਫਰਾਂਸ ਦੀ ਰਾਜਧਾਨੀ ਪੈਰਿਸ ਦੇ ਵਿੱਚ 26 ਜੁਲਾਈ ਤੋਂ 11 ਅਗਸਤ ਤੱਕ ਖੇਡਿਆ ਜਾਵੇਗਾ। ਤੇ ਦੱਸ ਦਈਏ ਕਿ ਟੋਕੀਓ ਓਲੰਪਿਕ ਦੇ ਵਿੱਚ ਜੈਵਲਿਨ ਥਰੋਅਰ ਨੀਰਜ ਚੋਪੜਾ ਦੇ ਸ਼ਾਨਦਾਰ ਪ੍ਰਦਰਸ਼ਨ ਤੇ ਸੋਨ ਤਗਮਾ ਜਿੱਤਣ ਨੇ ਭਾਰਤ ਵਿੱਚ ਐਥਲੈਟਿਕਸ ਲਈ ਹੋਰ ਫੰਡਿੰਗ ਦਾ ਰਾਹ ਖੋਲ੍ਹ ਦਿੱਤਾ, ਜਿਸ ਤੋਂ ਬਾਅਦ ਹੁਣ ਸਪੋਰਟਸ ਅਥਾਰਟੀ ਦੀ ਮਿਸ਼ਨ ਓਲੰਪਿਕ ਕਮੇਟੀ ਦੇ ਅੰਕੜਿਆਂ ਮੁਤਾਬਿਕ ਸਰਕਾਰ ਨੇ ਐਥਲੈਟਿਕਸ ਤੇ 96.8 ਕਰੋੜ ਰੁਪਏ ਖਰਚ ਕੀਤੇ ਹਨ, ਜੋ ਕਿ ਕਿਸੇ ਵੀ ਖੇਡ ਲਈ ਦਿੱਤਾ ਗਿਆ ਸਭ ਤੋਂ ਵੱਧ ਫੰਡ ਹੈ। ਤੇ ਪਿਛਲੇ ਓਲੰਪਿਕ ਦੀ ਤਿਆਰੀ ਦੇ ਲਈ ਐਥਲੈਟਿਕਸ ਨੂੰ ਸਿਰਫ ਦੱਸ ਦਈਏ ਕਿ 5.38 ਕਰੋੜ ਰੁਪਏ ਮਿਲੇ ਸਨ, ਪਰ ਇਸ ਵਾਰ ਨੀਰਜ ਚੋਪੜਾ ਦੀ ਜਿੱਤ ਤੋਂ ਬਾਅਦ ਇਸ ਖੇਡ ਉੱਤੇ ਲਗਭਗ 18 ਗੁਣਾ ਵੱਧ, ਯਾਨੀ ਕਿ 96 ਕਰੋੜ ਰੁਪਏ ਖਰਚ ਕੀਤੇ ਗਏ ਹਨ। ਤੋਂ ਦੱਸ ਦਈਏ ਕਿ ਐਥਲੈਟਿਕਸ ਤੋਂ ਬਾਅਦ ਬੈਡਮਿੰਟਨ ਨੂੰ ਦੂਜੇ ਨੰਬਰ ਤੇ ਸਭ ਤੋਂ ਵੱਧ ਫੰਡ ਮਿਲੇ, ਜੋ ਕਿ 72.2 ਕਰੋੜ ਰੁਪਏ ਹੈ। ਇਸ ਤੋਂ ਬਾਅਦ ਤੀਜੇ ਸਥਾਨ ਤੇ ਮੁੱਕੇਬਾਜ਼ੀ 60.93 ਕਰੋੜ ਰੁਪਏ ਅਤੇ ਚੌਥੇ ਸਥਾਨ ਤੇ ਸ਼ੂਟਿੰਗ 60.42 ਕਰੋੜ ਰੁਪਏ ਫੰਡ ਦਿੱਤਾ ਗਿਆ ਇਸ ਨੂੰ। ਤੇ ਇਸ ਦੇ ਨਾਲ ਹੀ ਜੋ ਹੈ ਪਿਛਲੀਆਂ ਓਲੰਪਿਕ ਖੇਡਾਂ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਣ ਵਾਲੀ ਹਾਕੀ ਟੀਮ ਨੂੰ ਇਸ ਵਾਰ ਕੇਂਦਰ ਸਰਕਾਰ ਨੇ 41.29 ਕਰੋੜ ਰੁਪਏ ਦਿੱਤੇ ਹਨ, ਜਦਕਿ ਤੀਰ ਅੰਦਾਜ਼ੀ ਨੂੰ 39 ਕਰੋੜ ਰੁਪਏ ਮਿਲੇ ਹਨ, ਕੁਸ਼ਤੀ ਨੂੰ 47 ਕਰੋੜ ਰੁਪਏ ਅਤੇ ਵੇਟ ਲਿਫਟਿੰਗ ਨੂੰ 26.98 ਕਰੋੜ ਰੁਪਏ ਜੋ ਦਿੱਤੇ ਗਏ ਨੇ। ਦੱਸ ਦਈਏ ਕਿ ਇਸ ਵਿੱਚ ਸਭ ਤੋਂ ਘੱਟ ਇਸ ਵਾਰ ਜੋ ਹੈ ਘੋੜਸਵਾਰੀ ਨੂੰ ਸਭ ਤੋਂ ਘੱਟ ਫੰਡ ਮਿਲਿਆ ਹੈ, ਜੋ ਕਿ ਲਗਭਗ 95 ਲੱਖ ਰੁਪਏ ਦੇ ਹੀ ਕਰੀਬ ਹੈ।